ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਇਹਦੇ ਆਸ-ਪਾਸ ਪਿੰਡ ਹਰੀਕੇ ਕਲਾਂ ਇਹਦੇ ਨੇੜ ਹੈ, ਭੁੱਟੀ ਵਾਲਾ, ਖਿੜਕੀਆਂ ਵਾਲਾ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਦੋ ਨਗ ਹੈ, ਜਿਹਦੇ 'ਚ ਬੂਰੀ ਮੱਝ, ਬੂਰੀ ਝੋਟੀ, ਬਿਲਕੁਲ ਤਾਜੀ ਸੂਈ, ਛੋਟਾ ਬੱਚਾ ਤੁਸੀਂ ਸਾਹਮਣੇ ਦੇਖ ਸਕਦੇ ਹੋ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਬੂਰੀ ਕੱਟੀ ਹੈ। ਮਾਰਕਿੰਗ ਜਿਹੜੀ ਜੇ ਦੇਖਦੇ ਆ ਤਾਂ ਚਾਰੇ ਪੈਰ ਵਾਈਟ ਆ ਦੋਸਤੋ, ਬਾਕੀ ਅੱਖ ਦਾ ਰੰਗ ਤੁਸੀਂ ਵੀਡੀਓ 'ਚੋਂ ਦੇਖ ਲਓ, ਸਾਈਡਾਂ ਤੋਂ ਗੁਲਾਬੀ ਹੈ, ਸੈਂਟਰ ਬੂਰੀਆਂ ਮੱਝਾਂ ਦਾ ਜਿਵੇਂ ਹੁੰਦਾ ਇਸ ਤਰ੍ਹਾਂ ਦੀ ਅੱਖ ਦਿਸਦੀ ਹੈ। ਬਾਕੀ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ। ਪੱਕੇ ਹਵਾਨੇ ਦੀ ਝੋਟੀ ਇੱਕ ਮੱਝ ਦੋਸਤੋ, ਇਹ ਵੀ ਨੀਲੀ ਰਾਵੀ ਨਸਲ ਦੀ ਹੈ ਤੇ ਇਹਦੇ ਨਾਲ ਬੱਚਾ ਸਾਹਮਣੇ ਬੈਠਾ, ਬਾਈ ਤੋਂ ਪੁੱਛਾਂਗੇ ਬੱਚਾ ਇਹਨੇ ਕਿਹੜੇ ਨੂੰ ਜਨਮ ਦਿੱਤਾ ਹੈ।
ਕੱਟੀ ਹੈ, ਕੱਟੀ ਹੈ।
ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਪਸ਼ੂ ਖਰੀਦਦੇ ਹੋ ਤੁਸੀਂ ਆਪਦੀ ਮਰਜ਼ੀ ਦੇ ਨਾਲ ਤੇ ਉਹਦੀ ਤਸੱਲੀ ਕਰਨ ਦਾ ਤੁਹਾਡਾ ਹੱਕ ਹੁੰਦਾ, ਜ਼ਰੂਰ ਆ ਕੇ ਦੇਖਿਆ ਕਰੋ। ਆਓ ਬੂਰੀ ਤੋਂ ਹੀ ਸ਼ੁਰੂਆਤ ਕਰੀਏ ਆਪਾਂ। ਕੱਤਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਰੂਟੀਨ 'ਚ ਆਈ ਜਾਂਦੀਆਂ ਮੱਝਾਂ ਬਾਈ?
ਹਾਂਜੀ ਹਾਂਜੀ
ਵੀਡੀਓ ਫਿਰ ਕਦੇ ਕਦੇ ਹੀ ਬਣਾਉਣੇ ਹੋ, ਸਿੱਧੀਆਂ ਹੀ ਭੇਜ ਦਿੰਦੇ ਆ?
ਹਾਂਜੀ, ਵਿਕੀ ਜਾਂਦੀਆਂ।
ਵਿਕੀ ਜਾਂਦੀਆਂ,
ਹੁਣ ਸ਼ਾਇਦ ਵੀ ਵੀਡੀਓ ਲਗਾਤਾਰ ਹੀ ਪਾਵਾਂਗੇ ਜੀ।
ਲਗਾਤਾਰ ਹੀ ਪਾਵਾਂਗੇ।
ਹਾਂਜੀ,
ਅੱਛਾ, ਇਸ ਤਰ੍ਹਾਂ ਜਿਵੇਂ ਹੁਣ ਅੱਜ ਇੱਕ ਬੂਰੀ ਹੈ ਨੀਲੀ ਰਾਵੀ ਦੀ, ਇੱਕ ਇਹ ਹੈ, ਨੀਲੀ ਰਾਵੀ ਵੀ ਆ ਜਾਂਦੀ ਹੈ ਬਾਈ?
ਨੀਲੀ ਰਾਵੀ ਆਉਂਦੀ ਹੈ ਜ਼ਿਆਦਾ ਆਪਣੇ ਕੋਲ ਜੀ।
ਜ਼ਿਆਦਾ ਨੀਲੀ ਰਾਵੀ ਆਉਂਦੀ।
ਹਾਂਜੀ ਹਾਂਜੀ, ਮੋਹਰਾ ਘੱਟ ਆਉਂਦੀਆਂ, ਨੀਲੀ ਰਾਵੀ ਰੂਟੀਨ 'ਚ ਇੱਕ ਦੋ ਦਿਨ ਛੱਡ ਕੇ ਦੋ ਤਿੰਨ ਮਹੀਆਂ ਆਈ ਜਾਂਦੀਆਂ ਜੀ।
ਠੀਕ ਹੈ। ਅੱਛਾ ਬਾਈ, ਅੱਜ ਜਿਹੜੀ ਇਹ ਬੂਰੀ ਝੋਟੀ ਦਿਖਾ ਰਹੇ ਆ,
ਇਹ ਮੂੰਹ ਦੀ ਛਿੱਗੀ ਹੈ ਜੀ।
ਠੀਕ ਹੈ,
ਇਹਨੇ ਪਿਛਲੇ ਸੂਏ 13 ਕਿਲੋ ਦੁੱਧ ਦਿੱਤਾ ਕੰਡੇ ਵਾਲਾ।
ਦੂਜਾ ਸੂਆ ਸੂਈ ਹੈ।
ਹਾਂ, ਦੂਜਾ ਸੂਆ ਸੂਈ ਹੈ, ਮਗਰ ਕੱਟੀ ਹੈ ਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਕੱਲ ਸਵੇਰੇ ਸੂਈ ਹੈ ਤੜਕੇ ਜੀ।
ਕੱਲ ਸਵੇਰੇ ਹੀ ਸੂਈ ਹੈ।
ਹਾਂਜੀ,
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹਿਣੀ ਹੈ ਜੀ?
ਇਹਦਾ ਮੁੱਲ 1.70 ਹੈ ਜੀ।
1,70,000।
ਹਾਂਜੀ,
ਐਤਕੀ ਦੁੱਧ ਕਿੰਨਾ ਆਸ ਕਰਦੇ ਹੋ ਤੁਸੀਂ?
15 ਕਿਲੋ ਤਾਂ ਪੂਰਾ ਪੱਕਾ ਰੂਟੀਨ 'ਚ ਦੇ ਹੀ ਦੇਊਗੀ ਜੀ।
15 ਕਿਲੋ ਦੇ ਦੂਗੀ।
ਹਾਂਜੀ,
ਚਲੋ ਖੈਰ, ਦੁੱਧ ਵੈਸੇ ਸੇਵਾ ਦਾ ਹੁੰਦਾ, ਯਾਨੀ 13 ਕਿਲੋ ਪਿਛਲੇ ਸੂਏ ਦਿੱਤਾ ਤਾਂ ਫਿਰ ਇਹਨਾਂ ਦੇਣਾ ਚਾਹੀਦਾ ਇਹਨੂੰ।
ਦਿੱਤਾ ਜੀ। ਹਾਂਜੀ ਹਾਂਜੀ,
ਠੀਕ ਹੈ, ਖੋਲੀ ਬਾਈ ਇਹਨੂੰ। ਦੋਸਤੋ, 1,70,000 ਡਿਮਾਂਡ ਹੈ। ਸਿੰਗ ਕੁੰਡੇ ਦੀ ਹੈ, ਬੂਰੀ ਝੋਟੀ ਹੈ। ਹਾਈਟ ਦਾ ਅੰਦਾਜ਼ਾ ਤੁਸੀਂ ਵੀਡੀਓ ਚੋਂ ਲਾ ਲਿਓ, ਲੰਬਾਈ ਫੁੱਲ ਹੈ। 6 ਦੰਦ ਦਾ ਮੂੰਹ ਦੇ ਵਿੱਚੋਂ ਹਜੇ ਜਵਾਨ ਹੋਣਾ ਝੋਟੀ ਨੇ। ਕੱਟੀ ਨੂੰ ਇਹਨੇ ਜਨਮ ਦਿੱਤਾ ਪੱਕੇ ਹਵਾਨੇ ਦੀ ਬਿਲਕੁਲ, ਤੇ ਕੱਲ ਹੀ ਸੂਈ ਹੈ, ਹਜੇ ਲੱਤਾਂ ਦੇ ਉੱਤੇ ਭਲੂਣ ਉਵੇਂ ਹੀ ਹੈਗੀ ਹੈ। ਢਾਂਚਾ ਤੁਸੀਂ ਦੇਖੋ, ਰੰਗ ਸੋਹਣਾ ਹੈ, ਦਰਮਿਆਨੀ ਹਾਈਟ ਦੀ। ਮਾਰਕਿੰਗ ਵਾਲੇ ਪੱਖ ਤੋਂ ਜੇ ਦੇਖੀਏ ਤਾਂ ਵਾਈਟ ਨਿਸ਼ਾਨ ਇਹਦੀਆਂ ਅੱਖਾਂ 'ਚ ਵੀ ਹੈਗੇ ਆ। ਦੇਖੋ ਹਵਾਨਾ ਫੇਰ ਤੁਸੀਂ ਇਹਦਾ, ਪੱਕੇ ਹਵਾਨੇ ਦੀ ਬਿਲਕੁਲ ਬਹੁਤ ਸੋਹਣੀ ਝੋਟੀ ਦੋਸਤੋ ਬੂਰੀ, ਜਿਹਨੂੰ ਜੱਚਦੀ ਹੈ ਤਾਂ ਕਾਲ ਕਰਿਓ। ਕੱਟੀ ਨੂੰ ਜਨਮ ਦਿੱਤਾ ਤੇ ਕੱਟੀ ਵੀ ਇਹਦੀ ਸੋਹਣੀ ਹੈ। ਇਹ ਕੱਟੀ ਦੀ ਅੱਖ ਵੀ ਇਹਦੇ ਵਾਂਗੂ ਬਿਲਕੁਲ ਲਾਲ, ਸਾਈਡਾਂ ਤੋਂ ਘੇਰਾ ਦਿਸੂਗਾ, ਪਤਲੀ ਬੂਥ ਦੀ ਕੱਟੀ ਇਹਦੇ ਨਾਲ। ਕਤਰ ਬਾਈ ਪੂਛ ਫੜੀ ਇਹਦੀ ਮਾੜੀ ਜਿਹੀ ਵਿਖਾਈ ਕੇ ਪਿੱਛੋਂ ਚੌੜਾਈ ਦੇਖਿਓ ਦੋਸਤੋ ਝੋਟੀ ਦੀ ਤੁਸੀਂ ਬੈਕ ਸਾਈਡ ਤੋਂ, ਖੁੱਲੀ ਡੁੱਲੀ ਝੋਟੀ।
ਕੋਈ ਨਹੀਂ।
ਸੋ ਦੇਖੋ ਇਹਦਾ ਤੁਸੀਂ ਸਟਰਕਚਰ, ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ। ਹੁਣ ਤੁਸੀਂ ਇਹਦਾ ਹਵਾਨਾ, ਬਸ ਠੀਕ ਹੈ ਬਾਈ, ਹਵਾਨਾ ਤੁਹਾਨੂੰ ਦਿਖਾਉਣਾ ਸੀ ਦੋਸਤੋ। ਪੱਕੇ ਹਵਾਨੇ 'ਚ ਇਹੀ ਮੱਝਾਂ ਆਮ ਤੌਰ ਤੇ ਦੁੱਧ ਕੱਢਦੀਆਂ ਢਿੱਲੇ ਹਵਾਨੇ ਦੇ ਬਜਾਏ। ਇਹਦੇ ਨਾਲ ਇੱਕ ਹੋਰ ਮੱਝ ਖੜੀ ਹੈ। ਇਹ ਬਾਈ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਤੇ 3 ਦਿਨ ਹੋ ਗਏ ਜੀ ਇਹਨੂੰ ਸੂਈ।
ਹੁਣ ਬੌਲਾ ਅੰਦਾਜ਼ਾ ਇਹਦਾ ਕਿੰਨਾ?
11 ਕਿਲੋ ਹੈਗਾ ਜੀ।
ਬੱਚਾ ਕੀ ਇਹਦੇ ਨਾਲ?
ਕੱਟੀ ਹੈ ਜੀ ਇਹਦੀ ਮਗਰ।
ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ?
ਇਹਦਾ ਫੋਨ ਤੇ ਕਰ ਲਾਂਗੇ।
ਫੋਨ ਤੇ ਤੋਰ ਦੇ। ਸੋ ਦੋਸਤੋ, ਰੇਟ ਫੋਨ ਤੇ। 11 ਕਿਲੋ ਬੌਲੇ ਤੋਂ ਸ਼ੁਰੂਆਤ ਹੈ, ਦਿਨ ਹਜੇ ਤੀਜਾ ਹੀ ਹੈ। ਇਹਦਾ ਹਵਾਨਾ ਤੁਸੀਂ ਦੇਖੋ, ਚੌੜਾਈ ਕਾਫੀ ਹੈ ਮੱਝ ਦੀ, ਉੱਤੋਂ ਬਹੁਤ ਖੁੱਲੀ ਡੁੱਲੀ ਸਿੰਗਲ ਹੱਡੀ ਦਿਸਦੀ ਹੈ ਉੱਤੋਂ। ਕੱਟੀ ਇਹਦੇ ਨਾਲ ਹੈ, ਕੱਟੀ ਦਾ ਨਾੜੂਆ ਵੀ ਨਾਲ ਹੈ, ਮੈਂ ਤੁਹਾਨੂੰ ਦਿਖਾ ਦੂੰਗਾ। ਸੋ ਢਾਂਚਾ ਦੇਖੋ ਮੱਝ ਦਾ, ਥਣ ਹਵਾਨਾ ਤੁਸੀਂ ਦੇਖ ਲਓ, ਇਸ ਤਰ੍ਹਾਂ ਦਾ ਇਹਦਾ ਰੁੱਖ ਹੈ। ਥਣ ਹੁਣ ਤੁਸੀਂ ਇੱਥੋਂ ਕਲੀਅਰ ਦੇਖ ਲਏ। ਦੁੱਧ 11 ਕਿਲੋ ਇਸ ਟਾਈਮ ਬੌਲੇ ਤੋਂ ਸ਼ੁਰੂਆਤ ਹੈ ਇਹਦੀ ਵੀ, ਚੰਗਾ ਦੁੱਧ ਪਾਊਗੀ। ਇਹ ਬੱਚਾ ਇਹਦੇ ਨਾਲ, ਕੱਟੀ ਦੀ ਮਾਰਕਿੰਗ ਪ੍ਰੋਪਰ ਦੋਸਤੋ, ਚਾਰੇ ਪੈਰ ਵਾਈਟ, ਮੱਥੇ 'ਚ ਬੜੀ ਸੋਹਣੀ ਲਸਰ ਜੀ ਉੱਪਰ ਨੂੰ ਜਾਂਦੀ ਹੈ, ਅੱਖਾਂ ਨੀਲੀ ਵਾਲੀਆਂ, ਨਾੜੂਆ ਨਾਲ ਆ, ਹਜੇ ਛੋਟਾ ਬੱਚਾ, ਵੈਸੇ ਲੂਈ ਤੋਂ ਵੀ ਪਤਾ ਲੱਗਦਾ, ਬਿਲਕੁਲ ਲਵਾ ਬੱਚਾ ਹਜੇ, ਦੋਨੇ ਅੱਖਾਂ ਸੋਹਣੀਆਂ। ਸੋ ਇਹ ਕੱਟੀ ਤੇ ਇਹ ਮੱਝ ਤੁਸੀਂ ਹੁਣ ਦੇਖ ਸਕਦੇ ਹੋ। ਤੇ ਇਹਦੇ ਨਾਲ ਖੜੀ ਇੱਕ ਬੂਰੀ ਝੋਟੀ, ਬੂਰੀ ਕੱਟੀ ਵਾਲੀ। ਸੋ ਦੋ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ ਬਾਈ ਕੋਲ ਤੇ ਦੋਨੇ ਦਿਖਾਤੇ ਆ। ਰੂਟੀਨ 'ਚ ਵੀਡੀਓ ਆਇਆ ਕਰਨਗੀਆਂ, ਬਾਈ ਕਹਿੰਦਾ ਬਣਾਇਆ ਕਰਾਂਗੇ ਹੁਣ ਜ਼ਰੂਰ। ਪਸ਼ੂ ਇੱਥੇ ਆਉਂਦੇ ਹੀ ਰਹਿੰਦੇ ਆ, ਉਹ ਅਲੱਗ-ਅਲੱਗ ਭਰਾਵਾਂ ਕੋਲ ਅੱਗੇ ਚਲੇ ਜਾਂਦੇ ਆ ਤੇ ਤੁਸੀਂ ਉੱਥੋਂ ਵੀਡੀਓ ਵੀ ਦੇਖਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਨਗ ਵਿਕਾਊ ਸੀ। ਮਿਹਰਬਾਨੀ।